ਬਹੁਤ ਸੋਹਣੀ ਸਵੇਰ ਆਈ ਦੀ। ਕਿਆ ਬਾਤ ਹੈ, ਪਾਣੀ ਐਨ ਜਮਾ ਕ੍ਰਿਸਟਲ ਕਲੀਅਰ ਪਿਆ ਹੈਗਾ। ਹੂੰ ਇੱਥੋਂ ਵਧੀਆ ਬਣੀ ਗੱਲਬਾਤ ਪੂਰੀ।
Gavi on the beat.
ਤੇ ਆਪਾਂ ਤਿਆਰ ਕਰ ਲਿਆ ਪ੍ਰੋਪਰ, ਮੈਂ ਸਾਫ਼ ਕੀਤਾ ਪੂਰਾ ਪੂਰਾ, ਤੇ ਆਪਣੀ ਲੋਕੇਸ਼ਨ ਸੀਗੀ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹੈਗੀ ਹੈ ਇੱਕ ਦਸੰਬਰ ਦੋ ਹਜ਼ਾਰ ਪੱਚੀ ਤਰੀਕ, ਤੇ ਮੈਂ ਇਸ ਟਾਈਮ ਖੜਾ ਬਿਊਟੀ ਪੁਆਇੰਟ। ਇਹ ਤਸਮਾਨੀਆ ਦਾ ਇੱਕ ਛੋਟਾ ਜਿਹਾ ਪਿੰਡ ਹੈ, ਇਹਦੇ ਕੈਰਾਵਨ ਪਾਰਕ 'ਚ ਰੁਕਿਆ ਸੀਗਾ ਮੈਂ। ਹੁਣ ਇੱਥੋਂ ਆਪਾਂ ਨਿਕਲ ਕੇ ਅਗਲੇ ਸਫ਼ਰ ਵੱਲ ਵਧਦੇ ਹਾਂ, ਉਹ ਹੈਗਾ ਲੌਂਸੈਸਟਨ, ਲੌਂਸੈਸਟਨ, ਠੀਕ ਹੈ ਜੀ। ਤੇ ਉੱਥੇ ਅਜੇ ਮੈਂ ਕੈਰਾਵਨ ਪਾਰਕ ਬੁੱਕ ਕਰਾਉਣਾ, ਹਜੇ ਤੱਕ ਮੈਂ ਬੁੱਕ ਨਹੀਂ ਕਰਾਇਆ। ਇੱਥੋਂ ਮੈਂ ਲੇਟ ਹੋ ਗਿਆ ਤੇ ਮੈਂ ਥੋੜ੍ਹਾ ਜਿਹਾ ਕੰਮ ਦੂਜਾ ਲੱਗ ਗਿਆ ਸੀਗਾ, ਮੇਰੀ ਹਾਰਡ ਡਰਾਈਵ ਬੰਦ ਹੋ ਗਈ ਸੀਗੀ ਤੇ ਉਹ ਕੁਦਰਤੀ ਚੱਲ ਗਈ। ਫਿਰ ਮੈਂ ਡਾਟਾ ਬੈਕਅਪ ਕੀਤਾ ਦੂਜੀ ਹਾਰਡ ਡਰਾਈਵ 'ਚ, ਤੇ ਨਵੀਂ ਲਈ ਸੀਗੀ ਲਾਸੀ ਦੀ, ਤੇ ਸਹੀ ਨਹੀਂ ਕੰਮ ਕੀਤਾ ਉਹਨੇ।
ਇੱਥੇ ਆਪਣਾ ਸੀਗਾ ਹਿਸਾਬ ਕਿਤਾਬ ਜਿਹਾ, ਇਹ ਪੂਰਾ ਕਰ ਲਿਆ। ਡਰੋਨ ਵੀ ਉਡਾ ਲਿਆ। ਡਰੋਨ ਦੇ ਸ਼ਾਟਸ ਤੁਸੀਂ ਵੇਖ ਹੀ ਲਏ ਹੋਣਗੇ, ਇਸ ਕਲਿੱਪ ਤੋਂ ਪਹਿਲਾਂ ਹੀ ਆਉਣਗੇ ਉਹ। ਤੇ ਆਹ ਨਾਲ ਨਦੀ ਇੱਧਰਲੇ ਪਾਸੇ, ਨਦੀ ਨਹੀਂ ਝੀਲ ਹੈਗੀ ਹੈ, ਇੱਧਰ ਸਾਰੇ ਪਾਸੇ ਝੀਲ ਹੈ, ਕੋਨੇ ਤੇ ਬਣਿਆ ਹੋਇਆ ਤੇ ਬਹੁਤ ਸੋਹਣੀ ਝੀਲ ਹੈ। ਮੈਂ ਸਵੇਰੇ ਸਵੇਰੇ ਜਾ ਕੇ ਉੱਥੇ ਬਹਿ ਗਿਆ ਸੀਗਾ, ਮੇਰੇ ਫੋਨ ਦਾ ਡਾਟਾ ਫੁੱਲ ਹੋ ਗਿਆ, ਪਰ ਮੈਂ ਉੱਥੇ ਬੈਠਾ ਰਿਹਾ। ਸਵੇਰ ਦਾ ਸੂਰਜ ਉੱਥੇ ਵੇਖਿਆ ਅੱਜ। ਅੱਜ ਗਰਮੀ ਹੈ, ਪਰ ਮੈਂ ਜੈਕਟ ਪਾ ਲਈ ਕਿਉਂਕਿ ਮੇਰੇ ਕੋਲ ਰੱਖਣ ਨੂੰ ਥਾਂ ਨਹੀਂ ਕੋਈ ਬਾਹਲੀ। ਤੇ ਹੁਣ ਆਪਾਂ ਅਗਲੇ ਸਫ਼ਰ ਵੱਲ ਵਧਦੇ ਹਾਂ। ਕੱਲ੍ਹ ਦਾ ਸਫ਼ਰ ਬਹੁਤ ਹਾਰਡ ਸੀਗਾ, ਅੱਜ ਦਾ ਉਮੀਦ ਕਰਦੇ ਹਾਂ ਵਧੀਆ ਹੋਊਗਾ। ਬਾਕੀ ਮੈਂ ਸਾਈਕਲਿੰਗ ਕਦੇ ਵੀ ਨਹੀਂ ਕੀਤੀ, ਦੂਜਾ ਦਿਨ ਸਾਈਕਲਿੰਗ ਦਾ ਮੇਰਾ, ਤੇ ਕੱਢ ਲੈਣੇ ਆਪਾਂ। ਦੇਖਿਓ ਸਾਢੇ ਦਸ ਦਾ ਸਮਾਂ ਹੋ ਗਿਆ ਸ਼ਾਇਦ। ਹੁਣ ਚੱਲਦੇ ਹਾਂ ਆਪਾਂ ਇੱਥੋਂ। ਸਾਰਿਆਂ ਨੇ ਚਲੇ ਗਏ, ਇਹ ਵੀ ਚਲੇ ਗਏ, ਆ ਵੀ ਚਲੇ ਗਏ, ਇੱਧਰ ਵੀ ਸੀ, ਇਹ ਵੀ ਚਲੇ ਗਏ। ਆਹ ਬਾਈ ਦਾ ਕੱਲਾ ਟੈਂਟ ਰਹਿ ਗਿਆ, ਪਰ ਇਹ ਸ਼ਾਇਦ ਦੋ ਦਿਨਾਂ ਬਾਅਦ ਰੁਕਿਆ ਹੋਊਗਾ। ਤੇ ਹੁਣ ਆਪਾਂ ਵੀ ਚੱਲੀਏ ਇੱਥੋਂ। ਸਵੇਰੇ ਸਵੇਰੇ ਉੱਠ ਕੇ ਕੌਫੀ ਪੀ ਲਈ ਸੀ ਨਾਲੇ। ਹੁਣ ਰਾਹ ਚੋਂ ਕੁਛ ਖਾਣ ਨੂੰ ਚੱਕਾਂਗੇ ਤੇ ਰਾਤ ਵਾਸਤੇ ਵੀ ਚੱਕਾਂਗੇ ਕੁਛ। ਰਾਤ ਵਾਸਤੇ ਉੱਥੇ ਹੀ ਲੈ ਲਾਂਗੇ ਆਪਾਂ ਜਾ ਕੇ। ਠੀਕ ਹੈ ਜੀ, ਵੱਧਦੇ ਆਪਾਂ ਆਪਦੇ ਅਗਲੇ ਸਫ਼ਰ ਵੱਲ। ਤੇ ਐਂ ਪਤਾ ਨਹੀਂ ਕੀ ਹੋ ਜਾਂਦਾ, ਮੈਂ ਬੈਟਰੀ ਪੂਰੀ ਫੁੱਲ ਲਾਈ ਸੀ, ਸਾਰੀ ਰਾਤ ਲੱਗੀ ਰਹੀ, ਪਰ ਚਾਰਜ ਨਹੀਂ ਹੋਈ। ਇਹ ਸਿਰਫ ਇਕੱਤੀ ਕਿਲੋਮੀਟਰ ਹੀ ਜਾਊਗਾ ਤੇ ਚਾਰਜ ਕਰਨਾ ਬਣਦਾ, ਚਾਰਜ ਕਰਨਾ ਇਹਨੂੰ, ਐਂ ਤਾਂ ਟਰੈਵਲ ਨਹੀਂ ਹੋਣਾ। ਤੇ ਮੈਂ ਚੱਲਿਆ ਇਹਨਾਂ ਦੇ ਰਿਸੈਪਸ਼ਨ ਤੇ ਗੱਲ ਕਰਨ ਵਾਸਤੇ, ਸ਼ਾਇਦ ਕੋਈ ਹੱਲ ਹੋ ਜੇ। ਇਹ ਮੈਨੂੰ ਘੰਟਾ ਘੰਟਾ ਹੋਰ ਰੁਕਣ ਦੇ ਦੇਣ ਤਾਂ ਵੀ ਚਾਰਜ ਹੋ ਜਾਊਗਾ। ਵੈਸੇ ਤਾਂ ਮੈਂ ਘੰਟਾ ਆਲਰੇਡੀ ਲੇਟ ਹੈ, ਇਹਨਾਂ ਨੇ ਦਸ ਵਜੇ ਲਿਖਿਆ ਹੁੰਦਾ ਵੀ ਤੁਸੀਂ ਚਲੇ ਜਾਓ ਇੱਥੋਂ, ਪਰ ਗਿਆਰਾਂ ਵੱਜ ਗਏ। ਤੇ ਜੇਕਰ ਇਹ ਥਾਂ ਦੇ ਦੇਣ, ਘੰਟਾ ਹੋਰ ਦੇ ਦੇਣ, ਫਿਰ ਆਪਾਂ ਇੱਥੇ ਆਰਾਮ ਨਾਲ ਬਹਿ ਕੇ ਚਾਰਜ ਕਰ ਲਈਏ। ਲਓ ਜੀ, ਗੱਲ ਬਣ ਗਈ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਲੈਪਟਾਪ ਤੇ ਕੰਮ ਕਰਨਾ, ਥੋੜ੍ਹਾ ਟਾਈਮ ਬਹਿ ਜਾ। ਕਹਿੰਦੀ ਹਾਂ ਹਾਂ ਤੂੰ ਬਹਿ ਜਾ ਆਰਾਮ ਨਾਲ। ਕਹਿੰਦੀ ਸਾਈਟ ਖਾਲੀ ਕਰਤੀ? ਮੈਂ ਕਿਹਾ ਹਾਂ ਮੈਂ ਸਾਈਟ ਖਾਲੀ ਕਰਤੀ। ਚਾਰਜ ਲਾ ਕੇ ਉੱਥੇ ਬਹਿ ਕੇ ਨਾਲੇ ਕੰਮ ਕਰ ਲਾਂਗੇ ਜਿਹੜਾ ਪੈਂਡਿੰਗ ਪਿਆ ਸੀਗਾ, ਤੇ ਨਾਲੇ ਸਾਈਕਲ ਚਾਰਜ ਕਰਾਂਗੇ। ਸਾਈਕਲ ਮੈਂ ਪ੍ਰੋਫੈਸ਼ਨਲ ਤਾਂ ਹੈ ਨਹੀਂ ਨਾ ਜਿਹੜਾ ਸੌ ਸੌ ਕਿਲੋਮੀਟਰ ਸਾਈਕਲਿੰਗ ਕਰ ਲੂਗਾ, ਜਮਾਂ ਨਵਾਂ ਮੈਂ ਤੇ ਮੈਂ ਘੁੰਮਣ ਆਇਆ ਹੋਇਆ ਹੈਗਾ। ਤੇ ਸਾਈਕਲ ਚਾਰਜ ਹੁੰਦਾ ਨਾ ਫਿਰ ਹੌਸਲਾ ਜਿਹਾ ਹੁੰਦਾ ਹੈਗਾ, ਨਹੀਂ ਤਾਂ ਬਹੁਤ ਜ਼ੋਰ ਲੱਗਦਾ। ਹਾਂ, ਸਾਹਮਣੇ ਪਿੱਛੇ ਲੇਕ ਹੈਗੀ ਆ। ਆਹ ਕਿਚਨ ਦਾ ਬਹਿਣ ਨੂੰ ਥਾਂ ਬਣਾਇਆ ਹੋਇਆ ਤੇ ਆਹ ਕਿਚਨ ਹੈ। ਤੇ ਕਿਚਨ 'ਚ ਮੈਂ ਖਲਾਰਾ ਪਾ ਕੇ ਬੈਠਾ, ਨਾਲੇ ਕੰਮ ਕਰੀ ਜਾਂਦਾ ਤੇ ਨਾਲੇ ਇਹਨੂੰ ਚਾਰਜ ਕਰੀ ਜਾਂਦਾ। ਰਾਤੀ ਪਤਾ ਨਹੀਂ ਕਿਉਂ ਨਹੀਂ ਚਾਰਜ ਹੋਇਆ ਇਹ। ਹੋ ਜਾਣਾ ਚਾਹੀਦਾ ਹੁੰਦਾ, ਮਤਲਬ ਕੱਲ੍ਹ ਵੀ ਪਰਸੋਂ ਵੀ ਹੋ ਗਿਆ ਸੀਗਾ, ਰਾਤੀ ਜ਼ਿਆਦਾ ਮੇਰੇ ਪੈਰ ਪੂਰ ਵੱਜ ਗਿਆ ਤੇ ਜਾਂ ਕੋਈ ਨਹੀਂ।
ਇੱਧਰ ਆਪਣਾ ਕੰਮ ਪੂਰਾ ਹੋ ਗਿਆ, ਪੈਕਿੰਗ ਕਰ ਲਈ ਹੈ ਤੇ ਮੀਂਹ ਸ਼ੁਰੂ ਹੋ ਗਿਆ। ਮੀਂਹ ਪਹਿਲਾਂ ਹੀ ਪਈ ਜਾਂਦਾ ਸੀਗਾ ਪਰ ਵਿੱਚ ਰੁਕ ਗਿਆ ਸੀਗਾ, ਹੁਣ ਫੇਰ ਪੈਣ ਲੱਗ ਗਿਆ ਤੇ ਹੁਣੇ ਹੁਣੇ ਘਟੀ ਜਾਂਦਾ ਹੈ। ਆ ਵੀਡੀਓ ਬਣਾਉਂਦੇ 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 ਘਟੀ ਜਾਂਦਾ ਤੇ ਰੁਕਦਾ, ਫਿਰ ਆਪਾਂ ਵੱਧਦੇ ਅੱਗੇ ਨੂੰ। ਤੇ ਤਰਪਾਲ ਜੀ ਦੇਤੀ ਮੈਂ ਤੇ ਉੱਪਰ ਕਿਉਂਕਿ ਗਿੱਲਾ ਹੋਈ ਜਾਂਦਾ ਸਮਾਨ। ਬਹੁਤ ਸੋਹਣਾ ਮੌਸਮ ਹੋਇਆ ਪਿਆ ਗਾ। ਗੁੱਡ। ਮੀਂਹ ਹਟ ਗਿਆ ਤੇ ਧੁੱਪ ਨਿਕਲ ਆਈ ਤੇ ਆਪਾਂ ਵੀ ਹੁਣ ਤਿਆਰ ਆ। ਸਾਰਾ ਕੁਝ ਸੈੱਟ ਕਰਤਾ ਆਪਾਂ, ਸਾਫ ਸਫਾਈ ਜਿੰਨੀ ਹੋਣੀ ਸੀ ਕਰਤੀ ਹੈ ਨਾ। ਚਲੋ ਜੀ ਚੱਲੀਏ ਅੱਗੇ। ਅੱਜ ਆਪਾਂ ਜਾਣਾ ਲੌਂਚੈਸਟਨ, ਇੱਕ ਸੋਹਣਾ ਸ਼ਹਿਰ ਹੈ ਇੱਥੋਂ ਦਾ, ਤਸਮਾਨੀਆ ਦਾ। ਮਿਲਦੇ ਹਾਂ ਆਪਾਂ ਰਾਹ 'ਚ। ਤੇ ਗੂਗਲ ਮੈਪ ਆਪਾਂ ਨੂੰ ਆਹ ਰਾਹ ਲੈ ਆਇਆ, ਪਈ ਪਈ ਜੀ ਹੈਗੀ ਖਾਲੀ। ਇੱਧਰ ਜੰਗਲ ਹੈ। ਉਹ ਜਿਹੜਾ ਦੂਜਾ ਮੈਪ ਸੀ ਨਾ ਸਾਈਕਲ ਵਾਲਾ, ਉਹ ਕਹਿੰਦਾ ਸੀ ਤੂੰ ਪਰਲੇ ਪੈ ਜਾ, ਤੇ ਉਹ ਥੱਲੇ ਪਿਆ ਸੀਗਾ, ਗੂਗਲ ਮੈਪ ਉੱਪਰ ਪਿਆ ਸੀਗਾ। ਲਾਏ ਮੈਂ ਦੋਨੇ ਹੀ ਸੀਗੇ। ਥੋੜੀ ਦੂਰ ਹੁਣ ਜਾ ਕੇ ਵੇਖਦੇ ਹਾਂ, ਨਹੀਂ ਤਾਂ ਫਿਰ ਵਾਪਸ ਮੁੜਨਾ ਪਊਗਾ। ਤੇ ਇੱਧਰ ਟੁੱਟੀਆਂ ਕਾਰਾਂ ਖੜੀਆਂ ਹੈਗੀਆਂ ਵਾਹਵਾ ਸਾਰੀਆਂ, ਖਾਲੀ ਰੋਡ ਜਮਾਂ। ਚਲੋ ਜੀ, ਤੇ ਉਹ ਜਿਹਾ ਜੰਗਲ ਆ ਗਿਆ ਹੁਣ ਅੱਗੇ। ਇਹਦੇ ਵਿੱਚ ਨਾ ਕੰਗਾਰੂ ਫਿਰਦੇ ਹੈਗੇ ਆ, ਹੁਣ ਅੱਗੇ ਪਿੱਛੇ ਹੋਏ ਸੀ ਥੋੜੇ ਥੋੜੇ। ਇੱਧਰ ਘਰ ਵੀ ਹੈਗੇ, ਪਰ ਆਹ ਜੰਗਲ ਇੱਧਰ। ਚਲੋ ਚੱਲਦੇ ਅੱਗੇ। ਤੇ ਮੈਂ ਇੱਧਰੋਂ ਆਇਆ ਹੈਗਾ ਜਿੱਧਰੋਂ ਇਹ ਕਾਰ ਆਈ ਜਾਂਦੀ ਹੈ, ਤੇ ਸਾਹਮਣੇ ਲਿਖਿਆ ਬੈਂਕ ਆਫ ਤਸਮਾਨੀਆ। ਇੱਕ ਛੋਟਾ ਜਿਹਾ ਪਿੰਡ ਆ ਤੇ ਬਹੁਤ ਸੋਹਣਾ ਹੈਗਾ, ਇਹਦਾ ਨਾਮ ਹੈ ਬੀਕਨਸਫੀਲਡ। ਤੇ ਇਹਨਾਂ ਦੀ ਉਹ ਆ ਗਈ ਬੇਕਰੀ। ਬੇਕਰੀ ਤੇ ਹਰੇਕ ਪਿੰਡ 'ਚ ਹੁੰਦੀ ਹੈ, ਬ੍ਰੈਡ ਬਰੂਡ ਖਾਣ ਦੇ ਸ਼ੌਕੀਨ ਹੁੰਦੇ ਆ ਨਾ ਇਹ। ਤੇ ਨਾਲ ਆ ਗਿਆ ਆਈ ਜੀ ਏ। ਤੇ ਆਹ ਜਿਹਾ ਥਾਂ ਬਣਦਾ, ਨਾਲ ਚਰਚ ਆ ਗਈ ਤੇ ਆਹ ਜਿਹੀਆਂ ਤੇ ਫੋਟੋਆਂ ਬਣੀਆਂ ਹੋਈਆਂ। ਇਹ ਦੁਕਾਨ ਖਾਲੀ ਪਈ ਹੈ। ਬਹੁਤ ਸੋਹਣਾ ਪਿੰਡ ਹੈ, ਨਿੱਕਾ ਜਿਹਾ ਹੀ। ਤੇ ਇੱਥੇ ਮੈਂ ਆਈ ਜੀ ਏ ਤੇ ਰੁਕੂੰਗਾ, ਕੁਝ ਖਾਣ ਨੂੰ ਲੈਣਾ ਤੇ ਪੀਣ ਨੂੰ ਲੈਣਾ, ਦੁੱਧ ਤੇ ਜਾਂ ਚਾਹ, ਤੇ ਰਾਹ ਵਾਸਤੇ। ਆਹ ਰਾਹ ਤੇ ਜਾਣਾ ਹੈਗਾ ਆਪਾਂ ਜਿੱਧਰ ਗੱਡੀ ਆਈ ਜਾਂਦੀ ਹੈ। ਤੇ ਇੱਧਰਲੇ ਪਾਸੇ ਬਹੁਤ ਸੋਹਣੇ ਪਹਾੜ ਹੈ, ਸ਼ਾਇਦ ਪਹਾੜਾਂ ਦੇ ਪਰਲੇ ਮੀਂਹ ਵੀ ਪਈ ਜਾਂਦਾ ਹੈਗਾ। ਇੱਧਰ ਤੇ ਧੁੱਪ ਹੈ, ਉੱਧਰ ਤੇ ਮੀਂਹ ਹੈਗਾ। ਇੱਧਰ ਵੀ ਪਹਾੜ ਹੈਗੇ ਤੇ ਪਹਾੜਾਂ ਦੇ ਨਾ ਨਿੱਕੀਆਂ ਨਿੱਕੀਆਂ ਬਿੰਦੀਆਂ ਜਿਹੀਆਂ ਹੈਗੀਆਂ, ਉਹ ਭੇਡਾਂ ਹੈਗੀਆਂ। ਗੁੱਡ। ਛਿਆਲੀ ਕਿਲੋਮੀਟਰ ਕੁੱਲ ਰਹਿ ਗਿਆ। ਤੇ ਆਹ ਉਤਰਾਈ ਆ ਗਈ, ਕਹਿੰਦੀ ਆ ਜਾ ਕੋਈ ਚੱਕਰ ਨਹੀਂ। ਤੇ ਉਹ ਅੱਗੇ ਚੜ੍ਹਾਈ ਵੀ ਹੈਗੀ ਆ। ਇੱਕ ਪਾਸੇ ਖੁਸ਼ੀ ਤੇ ਇੱਕ ਪਾਸੇ ਗਮ।
ਤੇ ਅੰਗੂਰਾਂ ਦੀਆਂ ਬੱਲਾਂ ਆ ਗਈਆਂ, ਉਹੀ ਜਿਹੜੀ ਆਪਣੀ ਕੱਲ੍ਹ ਦੀ ਵੀਡੀਓ 'ਚ ਮੈਂ ਦੱਸਿਆ ਸੀ ਨਾ ਤਮਾਰ ਵੈਲੀ, ਇਹਦੀ ਵਾਈਨ ਬਹੁਤ ਮਸ਼ਹੂਰ ਹੈਗੀ ਆ। ਤੇ ਮੈਨੂੰ ਸੀਗਾ ਵੀ ਇੱਥੇ ਕਿਹੜੀਆਂ ਹੋਣੀਆਂ ਬੱਲਾਂ ਬੁੱਲਾਂ, ਪਰ ਸ਼ੁਰੂ ਹੋ ਗਈਆਂ। ਪਿੱਛੇ ਮੈਂ ਵੇਖੀਆਂ, ਇੱਥੇ ਵੀ ਹੈਗੀਆਂ, ਉਹ ਅੱਗੇ ਵੀ ਲੱਗੀਆਂ ਹੋਈਆਂ। ਪਹਿਲੇ ਇੱਧਰੋਂ ਗੱਲ ਕਰ ਲੈਂਦੇ ਹਾਂ। ਇੱਧਰ ਪਿੱਛੇ ਬਿਜਲੀ ਲਸ਼ਕੀ ਜਾਂਦੀ ਹੈ ਤੇ ਬੱਦਲ ਚੜਿਆ ਹੁੰਦਾ ਹੈਗਾ, ਜਿਹੜਾ ਆਪਣੇ ਪਿੱਛੇ ਸੀ ਉਹ ਅੱਗੇ ਆ ਗਿਆ, ਹੁਣ ਨੇੜੇ ਆ ਗਿਆ। ਤੇ ਅੰਗੂਰਾਂ ਦੀਆਂ ਬੱਲਾਂ ਹੈਗੀਆਂ ਜਮਾਂ ਨੇੜੇ ਤੋਂ। ਆਹ ਬੂੰਦ ਬੂੰਦ ਪਾਣੀ ਪਈ ਜਾਂਦਾ ਪਾਈਪਾਂ ਦੇ ਵਿੱਚੋਂ ਡਿੱਗਦਾ ਹੋਇਆ। ਤੇ ਆਹ ਪਾਈਪ ਇੱਕ ਲੀਕ ਹੋਈ ਪਈ ਆ, ਬਾਕੀ ਇਦਾਂ ਦਾ ਹਿਸਾਬ ਕਿਤਾਬ ਹੁੰਦਾ। ਤੇ ਮੀਂਹ ਆਪਣੇ ਪਿੱਛੇ ਪਿੱਛੇ ਸੀਗਾ ਤੇ ਮੂਹਰੇ ਆ ਗਿਆ। ਇੱਧਰੋਂ ਆਪਾਂ ਆਈ ਜਾਂਦੇ ਹਾਂ। ਬੂੰਦ ਬੂੰਦ ਦਿੰਦੀ ਹੈ ਕਿ ਨਹੀਂ ਦਿੰਦੀ? ਐਂ ਕਰਕੇ ਬਸ ਐਂ ਪਾਣੀ ਪੈਂਦਾ ਰਹਿੰਦਾ ਹੁੰਦਾ। ਇਹ ਚੀਜ਼ ਆਪਣੇ ਪੰਜਾਬ 'ਚ ਵੀ ਹੋਣੀ ਚਾਹੀਦੀ ਹੈ। ਚਲੋ ਜੀ ਅੱਗੇ ਵਧਦੇ ਹਾਂ। ਕੱਲ੍ਹ ਵਾਂਗੂ ਕੱਚਾ ਰਾਹ ਫੇਰ ਸ਼ੁਰੂ ਹੋ ਗਿਆ ਤੇ ਮੀਂਹ ਪਈ ਜਾਂਦਾ। ਪੈਂਦੇ ਮੀਂਹ ਦੇ ਵਿੱਚ ਨਾ ਆਹ ਬੜੇ ਸੋਹਣੇ ਲੱਗਦੇ ਆ ਇਹ। ਜੇ ਸ਼ਾਇਦ ਕਿਸੇ ਨੇ ਵੇਖਿਆ ਹੋਵੇ ਨਾ, ਇੱਕ ਭੁੰਡੀ ਹੁੰਦੀ ਸੀ ਬਹੁਤ ਸੋਹਣੀ ਆਓ ਜਿਹੇ ਰੰਗ ਦੀ, ਉਹ ਮੀਂਹ ਪਏ ਤੇ ਆਉਂਦੀ ਹੁੰਦੀ ਸੀਗੀ ਤੇ ਉਹਦੀ ਸਕਿਨ ਹੁੰਦੀ ਸੀ ਮਖਮਲੀ ਟਾਈਪ ਦੀ, ਮਤਲਬ ਜਿਵੇਂ ਨਾ ਬਹੁਤ ਸੌਫਟ, ਇਹਦੇ ਆਓ ਜਿਹੇ ਰੰਗ ਦੀ ਹੁੰਦੀ ਸੀਗੀ। ਤੇ ਮੈਨੂੰ ਐਂ ਭੁਲੇਖਾ ਪਈ ਜਾਂਦਾ ਜਿਵੇਂ ਇਹ ਵੱਡੇ ਸਾਈਜ਼ 'ਚ ਕੋਈ ਦਰਖਤ ਤੇ ਲੱਗੀ ਪਈ ਹੈ, ਪਰ ਇਹ ਲਾਈਟਾਂ ਹੈਗੀਆਂ। ਮੀਂਹ ਵੱਧ ਗਿਆ, ਵਧੀਆ ਅੱਗੇ ਨੂੰ। Yes brother, good. You live here nearby?
Yeah, I do. I live up the road.
Good.
Yeah. You're good though?
Yeah, yeah, perfect bro. Thank you very much. ਇਹ ਬਾਈ ਉਹੀ ਹੈ ਕੱਲ੍ਹ ਵਾਲਾ ਜਿਹਦੀ ਗੱਡੀ ਖਰਾਬ ਹੋ ਗਈ ਸੀਗੀ, ਜਿਹਦੇ ਨਾਲ ਕੁੱਤਾ ਫਿਰਦਾ ਸੀਗਾ, ਤੇ ਮੈਨੂੰ ਇੱਥੇ ਮਿਲਿਆ, ਦੇਖ ਲਓ ਇੰਨੀ ਦੂਰ ਆ ਕੇ। ਐਂ ਰਹਿੰਦੀ ਹੈ ਦੁਨੀਆ ਨੇੜੇ ਤੇੜੇ, ਛੋਟੀ ਜਿਹੀ ਦੁਨੀਆ ਹੈਗੀ ਆ ਜਿਹਦਾ ਆਪਾਂ ਨਜ਼ਾਰਾ ਲੈਂਦੇ ਫਿਰਦੇ ਆ। ਮੀਂਹ ਹਜੇ ਤੱਕ ਪਈ ਜਾਂਦਾ ਹੈਗਾ, ਫਿਰ ਆਪਾਂ ਲੇਟ ਹੋ ਜਾਣਾ ਅੱਗੇ। ਤੇ ਮੈਂ ਰੇਨਕੋਟ ਪਾ ਲਿਆ, ਚੱਲਦੇ ਮੈਂ ਅੱਗੇ। ਆਓ ਜਿਹਾ ਹਿਸਾਬ ਦਾ ਬਣਦਾ ਪਿਆ ਇੱਥੇ। ਚਲੋ ਚੱਲੀਏ ਅੱਗੇ ਨੂੰ। ਮੈਪ ਕਹਿੰਦਾ ਪਿਆ ਪੁਲ ਥਾਣੀ ਉੱਪਰੋਂ ਦੀ ਜਾ, ਇੱਕ ਰਾਹ ਵੀ ਹੈਗਾ, ਆਪਾਂ ਆਹ ਰਾਹ ਜਾਵਾਂਗੇ। ਪੁਲ ਥਾਣੀ ਹੁਣ ਪਤਾ ਨਹੀਂ ਕੀ ਆ ਸਾਹਿਬ, ਇੱਧਰੋਂ ਜਾਂਦੇ ਦੇਖਦੇ ਕੀ ਬਣਦਾ। ਪੈਂਦੇ ਮੀਂਹ 'ਚ ਆਪਾਂ ਝੀਲ ਦੇ ਕੋਲੇ ਕੋਲੇ ਫਿਰਦੇ ਹਾਂ ਹਜੇ ਤੱਕ। ਬਹੁਤ ਸੋਹਣੀ ਝੀਲ ਹੈਗੀ ਹੈ। ਇੱਥੇ ਅੱਗੇ ਬਹਿਣ ਨੂੰ ਥਾਂ ਬਣਾਈ ਹੋਈ ਹੈ, ਕਿਸ਼ਤੀਆਂ ਕੁਛ ਤਾਰਨ ਨੂੰ ਥਾਂ ਬਣਾਈ ਹੋਈ ਹੈ। ਤੇ ਮੈਂ ਇੱਥੇ ਰੁਕਿਆ ਸੀ ਰਾਹ ਜਾਂਦੇ ਹੋਏ, ਚੜ੍ਹਾਈ ਚੜ੍ਹਦੇ ਚੜ੍ਹਦੇ ਇੱਥੇ, ਇਹਦਾ ਨਾਮ ਹੈ ਸ਼ੌਚਾਲਿਆ। ਤੇ ਦੋ ਮਿੰਟ ਇੱਥੇ, ਇੱਕ ਮਿੰਟ ਹੀ ਬ੍ਰੇਕ ਲਈ ਬਸ, ਤੇ ਅੱਗੇ ਵੱਧਦੇ। ਸੋਹਣਾ ਮੌਸਮ ਹੈ, ਬਹੁਤ ਸੋਹਣਾ ਮੌਸਮ ਹੈ, ਕਿਆ ਬਾਤ ਹੈ।
ਆਪਾਂ ਇੱਧਰੋਂ ਆਏ ਆ, ਨਾਲ ਆਪਣੇ ਉਹੀ ਲੇਕ ਚੱਲੀ ਜਾਂਦੀ ਤੇ ਇੱਧਰੋਂ ਜਾਣਾ ਹੈਗਾ, ਤੇ ਮੀਂਹ ਹਜੇ ਵੀ ਵਰੀ ਜਾਂਦਾ ਹੈਗਾ। ਤੇ ਆਹ ਲਿਖਿਆ ਇੱਥੇ supply river flour mill runs ruins. ਇਹ ਕਹਿੰਦੇ ਵੀ ਅਸੀਂ ਮਤਲਬ ਇਹ ਆਟਾ ਊਟਾ ਪੀਸਦੇ ਆ, ਜਿੰਨਾ ਕੁ ਮੈਨੂੰ ਲੱਗਦਾ ਹੈਗਾ, ਪਰ ਇਹ ਕਲੋਜ਼ ਹੋ ਗਈ ਅਠਾਰਾਂ ਸੌ ਨੜਿਨਵੇਂ ਚ, ਇਹ ਬੰਦ ਹੋ ਗਈ ਹੈ। ਤੇ ਆਓ ਜੀ, ਆਪਣੇ ਉੱਥੇ ਬਰਨਾਲੇ ਕੋਲੇ ਵੀ ਲੱਗੀ ਹੋਈ ਹੈ ਨਾ, ਇਹਨੂੰ ਘਰਾਟ ਕਹਿੰਦੇ, ਘਰਾਟ, ਠੰਡਾ ਆਟਾ ਪੀਸਣ ਵਾਲੀ ਜਿਹੜਾ ਚੱਕੀ ਹੁੰਦੀ ਹੈ, ਪਾਣੀ ਦੇ ਨਾਲ ਚੱਲਦੀ ਹੁੰਦੀ ਜਿਹੜੀ ਚੱਕੀ। ਤੇ ਇਹਨਾਂ ਨੇ ਇੰਨੀ ਸੋਹਣੀ ਚੀਜ਼ ਬੰਦ ਕਰਤੀ, ਪਰ ਸੰਭਾਲੀ ਬੈਠੇ ਆ। ਕਹਿੰਦੇ ਚਾਰ ਸੌ ਮੀਟਰ ਇੱਧਰ ਨੂੰ ਜਾਓ ਤੇ ਫਿਰ ਤੁਹਾਨੂੰ ਮਿਲੂ। ਤੇ ਮੈਂ ਸੋਚਦਾ ਵੀ ਰਹਿਣ ਦਿੰਦੇ, ਇੱਥੋਂ ਹੀ ਆਪਾਂ ਸਾਰ ਕੇ ਚੱਲਦੇ ਆ, ਪਰ ਇਹ ਕਹਿੰਦੇ ਅੱਗੇ ਤੁਸੀਂ ਫੋਟੋ ਵੀ ਕਰਾ ਸਕਦੇ ਆ। ਤੇ ਮੈਂ ਫੇਰ ਸੋਚਦਾ ਵੀ ਰਹਿਣ ਦਿੰਦੇ, ਮੀਂਹ ਪਈ ਜਾਂਦਾ ਅੱਗੇ ਨੂੰ ਵੱਧ, ਕੀ ਫਾਇਦਾ, ਲੇਟ ਪਹਿਲਾਂ ਹੀ ਹੋ ਗਏ ਆ। ਚਲੋ, ਤਾਂ ਇਹਨਾਂ ਦੀਆਂ ਵੀ ਇਹ ਇਹ ਆਸਟ੍ਰੇਲੀਆ ਦੇ ਘਰਾਟਾਂ ਹੈਗੀਆਂ, ਘਰਾਟਾਂ ਦਾ ਆਟਾ। ਚਲੋ ਚੱਲੀਏ ਅੱਗੇ। ਮੈਂ ਕੀਤੀ ਸੀ ਕੋਸ਼ਿਸ਼ ਅੱਗੇ ਜਾਣ ਦੀ, ਪਰ ਚੜ੍ਹਾਈ ਬਾਹਲੀ ਹੈਗੀ ਹੈ, ਤੇ ਫਿਰ ਰਹਿਣ ਦਿੰਨੇ। ਤੇ ਇਹ ਪਿੰਡ ਦਾ ਨਾਮ ਹੈ ਇਡਨਬਰਗ। ਬਹੁਤ ਸੋਹਣੇ ਘਰ ਹੈਗੇ ਆ, ਕਿਆ ਸੋਹਣਾ ਬਣਾ ਰੱਖਿਆ ਯਾਰ ਸਾਰਾ ਕੁਝ। ਕ੍ਰਿਸਮਸ ਦਾ ਮਾਹੌਲ ਪੂਰਾ ਫੁੱਲ ਬਟਾ ਫੁੱਲ ਆ ਇੱਥੇ। ਆਹ ਦੇਖੋ ਸਾਹਮਣੇ ਕੁੱਤਾ ਸਜਾ ਰੱਖਿਆ, ਕੁੱਤਾ ਨਹੀਂ ਇਹ ਕੀ ਹੈ, ਹਾਂ ਕੁਛ ਨਾ ਕੁਛ ਇਹੋ ਜਿਹਾ ਹੀ ਹੈ, ਕੁੱਤੇ ਵਰਗਾ ਹੀ ਹੈ। ਟੱਲੀਆਂ ਰੱਖ ਰੱਖੀਆਂ, ਜਿਵੇਂ ਆਪਣੇ ਦੀਵਾਲੀ ਮਨਾਉਂਦੇ ਆ ਉਵੇਂ ਇਹਨਾਂ ਦੇ ਮੈਨੂੰ ਲੱਗਦਾ ਇਹ ਕ੍ਰਿਸਮਸ ਦਾ ਵੀ ਪੂਰਾ ਫੁੱਲ ਬਟਾ ਫੁੱਲ ਕੰਮ ਖਿੱਚ ਰੱਖਿਆ ਇਹਨਾਂ ਨੇ ਆਪਦਾ। ਤੇ ਰਾਹ 'ਚ ਨਾ ਕੈਫੇ ਆਏ ਤਿੰਨ ਚਾਰ, ਤੇ ਮੈਨੂੰ ਐ ਸੀ ਮੈਂ ਕੌਫੀ ਕੂਫੀ ਪੀ ਲਾਂ, ਤੇ ਪਰ ਉਹ ਕਹਿੰਦੇ ਨਹੀਂ ਅਸੀਂ ਬੰਦ ਬੰਦ ਆ, ਕ੍ਰਿਸਮਸ ਤੋਂ ਬਾਅਦ ਖੁੱਲਾਂਗੇ, ਮਤਲਬ ਛੁੱਟੀਆਂ ਤੋਂ ਬਾਅਦ ਨਵੇਂ ਸਾਲ 'ਚ। ਪਹਿਲਾਂ ਮੈਨੂੰ ਲੱਗਦਾ ਸੀ ਮੈਂ ਹਾਈਵੇ ਜਾਵਾਂ, ਇੱਧਰ ਕਿਤੇ ਕੱਚਾ ਰਾਹ ਨਾ ਆ ਜੇ, ਤੇ ਕੱਚਾ ਰਾਹ ਜਮਾ ਵੀ ਨਹੀਂ ਆਇਆ, ਤੇ ਇੰਨਾ ਸੋਹਣਾ ਰਾਹ ਉੱਪਰੋਂ ਇਹ ਹਾਈਵੇ ਤੇ ਤਾਂ ਮੈਨੂੰ ਗੱਡੀਆਂ ਨੇ ਘੇਰ ਲੈਣਾ ਸੀਗਾ। ਤੇ ਆਹ ਦੇਖੋ ਸੜਕਾਂ ਤੇ ਲਿਖਿਆ ਹੋਇਆ ਹੈਪੀ ਨਿਊ ਇਅਰ ਇੱਥੇ, ਕਿਆ ਸ਼ਾਨਦਾਰ ਯਾਰ, ਕਿਆ ਬਾਤ। ਆਹ ਲੇਕ ਫੇਰ ਆ ਗਈ ਇੱਕ ਹੋਰ। ਤੇ ਥਕਾਵਟ ਅੱਜ ਜਮਾ ਵੀ ਨਹੀਂ ਹੈਗੀ, ਕੱਲ ਬਹੁਤ ਥੱਕ ਗਿਆ ਸੀ ਮੈਂ, ਅੱਜ ਜਮਾ ਵੀ ਨਹੀਂ ਥਕਾਵਟ ਹੈਗੀ। ਮਤਲਬ ਗੁੱਡ ਯਾਰ, ਗੁੱਡ ਫੀਲ ਹੈ ਇਸ ਤਾਂ। Cellar door, food and wine, good winery ਹੈ ਇੱਧਰ ਤਾਂ ਕਰਕੇ। ਆ ਬੱਲੇ ਵਿੱਚ ਗੋਆ ਵਾਲਾ ਮਾਹੌਲ ਬਣਾ ਰੱਖਿਆ ਤੁਸੀਂ ਜੱਟੋ। ਬਹੁਤ ਸੋਹਣਾ ਮੌਸਮ ਹੈ, ਉੱਪਰੋਂ ਠੰਡ ਵੀ ਹੈਗੀ ਹੈ ਤੇ ਮੀਂਹ ਵੀ ਪੈ ਕੇ ਹਟਿਆ, ਤੇ ਗੁਲਗੁਲੇ ਖਾਣ ਨੂੰ ਜੀ ਕਰੀ ਜਾਂਦਾ। ਜੀ ਕਹਿੰਦਾ ਗੁਲਗੁਲੇ ਹੁਣ ਗਰਮ ਗਰਮ, ਆਏ ਹਾਏ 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 ਹਾਏ।
ਤੇ ਆਹ ਦਰਖਤ ਨੂੰ ਨਾ ਆਪਾਂ ਸਾਰੇ ਆਸਟ੍ਰੇਲੀਆ 'ਚ ਦੇਖਿਆ ਸੀਗਾ, ਟਾਵਾਂ ਟਾਵਾਂ ਨਾ ਲੱਗਿਆ ਹੋਇਆ ਸੀ, ਪਰ ਆਪਾਂ ਦੇਖਿਆ ਸਾਰਾ ਸੀਗਾ। ਤੇ ਮੈਂ ਲਿਖਿਆ ਵੀ ਸੀਗਾ YouTube video 'ਚ, ਦੱਸਿਆ ਵੀ ਸੀਗਾ ਵੀ ਜੇ ਕਿਸੇ ਨੂੰ ਪਤਾ ਤਾਂ ਦੱਸਿਓ। ਤਾਂ ਇੱਕ ਬਾਈ ਦਾ ਕਮੈਂਟ ਆਇਆ ਸੀਗਾ, ਉਹਨੇ ਮੈਨੂੰ ਦੱਸਿਆ ਵੀ ਇਹ ਮੈਂਟਲ ਹੈਲਥ ਵਾਸਤੇ ਹੁੰਦਾ ਹੈਗਾ, ਮੈਂਟਲ ਹੈਲਥ ਅਵੇਅਰਨੈਸ ਵਾਸਤੇ। ਤੇ ਆਓ ਜਿਹਾ ਹਿਸਾਬ ਕਿਤਾਬ ਹੈਗਾ। ਤੇ ਇੱਧਰੋਂ ਆਪਾਂ ਆਈ ਜਾਂਦੇ ਆ, ਇੱਧਰ ਨੂੰ ਆਪਾਂ ਜਾਈ ਜਾਂਦੇ ਆ। ਕਿਣਮਿਣ ਹਜੇ ਵੀ ਹੋਈ ਜਾਂਦੀ ਆ, ਪਰ ਪਹੁੰਚ ਜਾਣਾ ਆਪਾਂ। ਤੇ ਬਹੁਤ ਸੋਹਣਾ ਆਲਾ ਦੁਆਲਾ, ਗੁੱਡ ਬਟਾ ਗੁੱਡ ਆਈ ਜਾਂਦਾ ਕੰਮ। ਆ ਇੱਥੇ ਲਿਖਿਆ grapefruit lemons self service drive up. ਕਹਿੰਦੇ ਵੀ ਨਿੰਬੂ ਤੇ ਉਹ ਲੈਮਨ ਗ੍ਰੇਪ ਫਰੂਟ ਪਤਾ ਨਹੀਂ ਕੀ ਹੈ, ਜੋ ਲੈਣਾ ਤਾਂ ਉੱਪਰ ਨੂੰ ਚਲੇ ਜਾਓ, ਆਪਣਾ ਤੋੜ ਕੇ ਲਿਆਓ। ਗੁੱਡ। ਕਈਆਂ ਨੇ ਤਾਂ ਐਂ ਲਾ ਰੱਖਿਆ ਨਾ ਵੀ ਤੁਸੀਂ ਆਪੇ ਆ ਕੇ ਲੈ ਜਾਓ, ਤੇ ਕਈਆਂ ਨੇ ਬਾਹਰ ਗੋਹਾ ਵੀ ਰੱਖ ਰੱਖਿਆ ਵੀ ਦੋ ਡਾਲਰ ਦੀ ਬੋਰੀ। ਸਿਰਫ ਮੱਤ ਮੱਤ ਦਾ ਹਿਸਾਬ ਹੈ, ਕਿਸੇ ਦੀ ਮੱਤ ਕਿਹੋ ਜਿਹੀ ਹੈ ਤੇ ਕਿਸੇ ਦੀ ਮੱਤ ਕਿਹੋ ਜਿਹੀ ਹੈ। ਤੇ ਬਾਕੀ ਹੈਗੀ ਲੋੜ, ਸ਼ਾਇਦ ਇਹਦੀ ਲੋੜ ਵੱਧ ਨਾ ਹੋਵੇ ਲੋਕਾਂ ਨੂੰ, ਗੋਹੇ ਦੀ ਵੱਧ ਹੋਵੇ। ਆਹ ਰਾਹ ਬਿਊਟੀ ਪੁਆਇੰਟ ਵੱਲੋਂ ਆਉਂਦਾ, ਜਿੱਧਰੋਂ ਆਪਾਂ ਰਹੇ ਸੀ ਰਾਤ। ਇੱਧਰ ਨੂੰ ਆਪਾਂ ਜਾਣਾ ਲੌਂਚੈਸਟਨ ਵੱਲ ਨੂੰ, ਇੱਧਰੋਂ ਆਪਾਂ ਆਏ ਆ। ਇਸ ਰਾਹ ਦੇ ਉੱਪਰ ਪਹਾੜ ਪੈਂਦਾ ਬਹੁਤ ਉੱਚਾ, ਨਾਲੇ ਤਾਂ ਆਪਾਂ ਉਹ ਕੱਟਤਾ ਤੇ ਨਾਲੇ ਇੱਧਰਲੇ ਪਾਸੇ ਸੋਹਣੇ ਸੋਹਣੇ ਪਿੰਡ ਦੇਖ ਜਾਂਦੇ। ਤੇ ਇੱਥੋਂ ਰਹਿ ਗਿਆ ਲੌਂਚੈਸਟਨ ਤੇਈ ਕਿਲੋਮੀਟਰ। ਚਲੋ ਜੀ ਚੱਲੀਏ। ਆ ਰਾਹ ਦੇ ਵਿੱਚ ਨਾ ਘਾਹ ਜਿਹਾ ਆਇਆ, ਬੜਾ ਸੋਹਣਾ ਲੱਗੀ ਜਾਂਦਾ ਏ, ਟੁੱਟਵਾਂ ਜਿਹਾ ਜਿਵੇਂ ਨਾ ਇਹ ਦਰਾਰਾਂ ਤਰੇੜਾਂ ਜਿਹੀਆਂ ਪਈਆਂ ਹੁੰਦੀਆਂ ਹੈਗੀਆਂ। ਤੇ ਇਹ ਕਹਿੰਦਾ ਬਈ ਤੂੰ ਮੈਨੂੰ ਨਾ ਡਰੋਨ ਉਡਾ ਕੇ ਦੇਖ, ਤੇ ਮੈਂ ਕਿਹਾ ਡਰੋਨ ਨਹੀਂ ਹੁਣ ਉੱਡਣਾ, ਇੱਕ ਤਾਂ ਹਨੇਰਾ ਹੋ ਗਿਆ ਤੇ ਇੱਕ ਪਹੁੰਚਣਾ ਲੇਟ ਹੋ ਜਾਂਗੇ ਉੱਥੇ। ਮੀਂਹ ਪੈਣ ਕਰਕੇ ਨਾ ਫੋਨ 'ਚ ਪਾਣੀ ਵੜ ਗਿਆ ਤੇ ਹੁਣ ਚਾਰਜ ਨਹੀਂ ਹੁੰਦਾ ਪਿਆ, ਤਿੰਨ ਚਾਰ ਪਰਸੈਂਟ ਰਹਿ ਗਿਆ ਬਸ। ਹਾਈਵੇ ਤੇ ਆ ਗਿਆ ਆਪਾਂ ਸਫ਼ਰ ਕਰਦੇ ਕਰਦੇ। ਪਲਾਜ਼ਾ ਦੇਖਿਆ ਬਹੁਤ ਟਾਈਮ ਬਾਅਦ, ਇੱਥੇ ਕੇ ਐਫ ਸੀ ਵੀ ਹੈਗਾ ਤੇ ਵੂਲਵਰਥ ਵੀ ਹੈਗਾ। ਫਿਰ ਖਾਣ ਨੂੰ ਫੜ ਲੈਂਦੇ। ਮੈਨੂੰ ਆਹੀ ਸੀਗਾ ਵੀ ਰਾਹ 'ਚ ਮੈਂ ਕੁਝ ਖਾਣ ਨੂੰ ਨਹੀਂ ਫੜਿਆ, ਫਿਰ ਮੈਨੂੰ ਮਿਲੂਗਾ ਕਿ ਨਹੀਂ ਮਿਲੂਗਾ।
ਤੇ ਮੀਂਹ ਫੇਰ ਸ਼ੁਰੂ ਹੋ ਗਿਆ। ਇੱਥੋਂ ਆਪਾਂ ਸਮਾਨ ਲੈ ਲਿਆ ਵੂਲਵਰਥ ਤੋਂ ਸਾਰਾ ਕੁਝ, ਕੇਲੇ ਕੂਲੇ ਸਾਰਾ ਕੁਝ ਲੈ ਲਿਆ ਅੱਜ। ਤੇ ਹੁਣ ਇੱਥੋਂ ਨਾਲ ਹੀ ਆਪਣਾ ਕੈਰਾਵਨ ਪਾਰਕ ਉਧਰ ਜਾਂਦੇ ਹਾਂ। ਮੀਂਹ ਪੈ ਗਿਆ ਇੱਧਰ, ਪਰ ਆਪਾਂ ਸੈੱਟ ਕਰ ਲਿਆ ਸਾਰਾ ਕੁਝ। ਤੇ ਮੀਂਹ ਪੈਂਦੇ ਦੇ ਵਿੱਚ ਆਪਾਂ ਇਹ ਕੈਰਾਵਨ ਪਾਰਕ ਆ ਗਏ ਤੇ ਆਹ ਬਾਕੀ ਕੈਰਾਵਨ ਪਾਰਕ ਵਾਂਗੂ ਇਹਨਾਂ ਨੇ ਵੀ ਆਪਣੀ ਪਰਚੀ ਦੇਤੀ, ਪੈਸੇ ਪੂਸੇ ਪੇ ਕਰਤੇ। ਮੈਂ ਕਿਹਾ ਵੀ ਕੋਈ ਸ਼ੈੱਡ ਵਾਲੀ ਥਾਂ ਹੈਗੀ ਆ? ਕਹਿੰਦਾ ਨਹੀਂ, ਮੀਂਹ ਦੇ ਵਿੱਚ ਹੀ ਟੈਂਟ ਲਾਉਣਾ ਪਊਗਾ। ਤਾਂ ਜਾ ਕੇ ਆਪਾਂ ਟੈਂਟ ਲਾ ਕੇ ਟਿਕਾਣਾ ਕਰਦੇ ਹਾਂ। ਆਹ ਕਿਚਨ ਹੈ ਇਹਨਾਂ ਦਾ। ਆਹ ਕੰਮ ਕੁਮ ਕਰਕੇ ਦੋ ਕੇਲੇ ਖਾ ਕੇ ਤੇ ਵਿਹਲੇ ਹੋ ਗਏ ਆਪਾਂ। ਉਹ ਸਾਈਕਲ ਮੈਂ ਉਵੇਂ ਖੜਾਤਾ ਸੀ ਆ ਕੇ, ਹੁਣ ਮੀਂਹ ਬੰਦ ਹੋ ਗਿਆ, ਇਹਨੂੰ ਚਾਰਜ ਲਾ ਕੇ ਤੇ ਟੈਂਟ ਲਾਉਣੇ ਆ। ਅੱਜ ਨਹੀਂ ਜ਼ਿਆਦਾ ਥਕਾਵਟ ਨਹੀਂ ਹੋਈ ਕੱਲ੍ਹ ਜਿੰਨੀ। ਕੱਲ੍ਹ ਬਹੁਤ ਪਹਾੜ ਸੀ ਵਿੱਚ, ਕੱਚਾ ਰਾਹ ਸੀਗਾ, ਔਖਾ ਬਹੁਤ ਹੈ ਮੈਂ। ਅੱਜ ਨਹੀਂ ਹੈਗਾ, ਅੱਜ ਤਾਂ ਮੈਂ ਕਿਵੇਂ, ਤੂੰ ਕਿੱਧਰ ਆ ਗਿਆ? ਹਾਂ, ਅੱਜ ਮੈਂ ਵਧੀਆ ਤਰੀਕੇ ਨਾਲ ਆਇਆ ਕਿਉਂਕਿ ਸੜਕੋਂ ਸੜਕ ਸੀ ਨਾ, ਤੇ ਵਿੱਚ ਜੇ ਮੈਂ ਉਹ ਮੋਟਰ ਬੰਦ ਕਰ ਲੈਂਦਾ ਸੀਗਾ ਤੇ ਜ਼ੋਰ ਲਾ ਕੇ ਆਉਂਦਾ ਸੀ। ਜਦੋਂ ਕੋਈ ਚੜ੍ਹਾਈ ਆਉਂਦੀ ਸੀ ਫਿਰ ਮੈਂ ਮੋਟਰ ਜੀ ਔਨ ਕਰ ਲੈਂਦਾ ਸੀ ਉਹਦੀ। ਉਹ ਮੈਂ ਇੱਕ ਹਿਸਾਬ ਲਾਇਆ, ਜੇਕਰ ਆਪਾਂ ਉਹਨੂੰ ਬਿਨਾਂ ਉਹ ਤੋਂ ਚਲਾਈਏ ਨਾ ਬੈਟਰੀ ਤੋਂ, ਫਿਰ ਉਹ ਜ਼ਿਆਦਾ ਭੱਜਦਾ, ਤੇ ਜੇ ਬੈਟਰੀ ਨਾਲ ਉਹਨੂੰ ਆਪਾਂ ਦੋ ਤੇ ਚਲਾਵਾਂਗੇ ਫਿਰ ਤਾਂ ਵੱਧ ਜ਼ੋਰ ਲੱਗਦਾ, ਕਿਉਂਕਿ ਉਹ ਬੈਟਰੀ ਨੇ ਵੀ ਮੈਨੂੰ ਲੱਗਦਾ ਉਹ ਸਿਸਟਮ 'ਚ ਸਾਰਾ ਹੁੰਦਾ ਹੀ ਹੈ ਕੁਛ ਨਾ ਕੁਛ, ਉਹ ਭਾਰਾ ਹੋ ਜਾਂਦਾ। ਜਦੋਂ ਬੈਟਰੀ ਬੰਦ ਕਰ ਦਿੰਦੇ ਆ ਉਹ ਰੈਲਾ ਹੋਣ ਲੱਗ ਪੈਂਦਾ। ਫਿਰ ਮੈਂ ਰੈਲਾ ਚਲਾਇਆ, ਜਦੋਂ ਪਹਾੜ ਆਉਂਦੇ ਸੀਗੇ ਉਦੋਂ ਫਿਰ ਮੈਂ ਬੈਟਰੀ ਛੱਡ ਲੈਂਦਾ ਸੀ। ਪਰ ਜ਼ੋਰ ਮੇਰਾ ਫਿਰ ਵੀ ਲੱਗਿਆ, ਪਰ ਇੰਨਾ ਨਹੀਂ ਲੱਗਿਆ ਤੇ ਵਧੀਆ ਆ ਗਿਆ ਅੱਜ। ਹਾਂ ਹਾਂ ਹਾਂ, ਇਹਨੂੰ ਕੀ ਚਾਹੀਦਾ ਮੇਰੇ ਤੋਂ? ਹੈ ਨਹੀਂ ਕੁਛ, ਕੁਛ ਨਹੀਂ ਕੁਛ। ਇਹਦੇ ਏਅਰ ਟੈਗ ਪਾਇਆ ਤਾਂ ਗਵਾਚ ਜੇ ਤਾਂ ਲੱਭ ਜੂਗਾ। ਤੇ ਹੁਣ ਕੱਲ੍ਹ ਨੂੰ ਵੀ ਆਪਾਂ ਇਸੇ ਸ਼ਹਿਰ ਦੇ ਪਰਲੇ ਪਾਸੇ ਰਵਾਂਗੇ, ਵੀਹ ਪੱਚੀ ਕਿਲੋਮੀਟਰ ਅੱਗੇ ਜਾ ਕੇ। ਉੱਥੇ ਨਾ ਉਹ ਹੈ ਸਲੀਪਿੰਗ ਪੌਡ ਬਣੇ ਹੋਏ ਹੈਗੇ ਆ, ਤੇ ਉਹ ਪੌਡ ਜਾ ਕੇ ਵੇਖਾਂਗੇ। ਨਾਲੇ ਤਾਂ ਮੈਂ ਉੱਥੇ ਰਹਿਣਾ ਚਾਹੁੰਦਾ ਹੈਗਾ, ਮੇਰੇ ਹੈਗੀ ਹੈ ਦਿਲੀ ਇੱਛਾ, ਤੇ ਨਾਲੇ ਸਬੱਬ ਬਣ ਗਿਆ। ਤਾਂ ਫਿਰ ਕੱਲ੍ਹ ਦੀ ਰਾਤ ਪੌਡ 'ਚ ਹੋਊਗੀ। ਆ ਯਾਰ ਆਹ ਟੈਂਟ ਨਾਲ ਇਹ ਟੈਂਟ ਮੈਂ ਸਹੀ ਨਹੀਂ ਲਿਆ, ਇਹ ਟੈਂਟ ਬੜਾ ਛੋਟਾ ਹੈਗਾ। ਤੇ ਉਹ ਜਿਹੜਾ ਮੇਰਾ ਪਹਿਲਾਂ ਵਾਲਾ ਸੀ ਨਾ, ਉਹ ਇਹਦੇ ਨਾਲੋਂ ਵਧੀਆ ਸੀਗਾ। ਇਹਦਾ ਪੇਪਰ ਆ ਜਮਾਂ ਹੀ, ਇਹ ਮਤਲਬ ਆ ਜਾਲੀ ਲੱਗੀ ਨਾ, ਇਹਦੇ ਬਾਹਰਲੇ ਪਾਸੇ ਸਿਰਫ ਲਿਫਾਫਾ ਮੋਮ ਜੰਮੇ ਦਾ, ਤੇ ਉਹ ਪੋਲੀਐਸਟਰ ਗੁੱਡ ਸੀ, ਮਤਲਬ ਉਹ ਵਧੀਆ ਸੀਗਾ। ਇੰਨੀ ਡਿਟੇਲ ਦਾ ਮੈਨੂੰ ਪਤਾ ਨਹੀਂ। ਤੇ ਇਹਦੇ ਨਾਲ ਤਾਂ ਐ ਮੈਂ ਸਿਰ ਫਸਿਆ ਬੈਠਾ, ਇਹ ਸਿਰਫ ਪੈਣ ਵਾਸਤੇ ਹੀ ਹੈ। ਤੇ ਉਹ ਵਧੀਆ ਆਰਾਮ ਨਾਲ ਬਹਿ ਬੂ ਕੇ ਆਸੇ ਪਾਸੇ ਖਲਾਰਾ ਸਾਰਾ ਸੰਭਾਲ ਲੈਂਦਾ ਸੀ ਮੇਰਾ ਉਹ। ਪਰ ਚਲੋ ਕੋਈ ਨਹੀਂ, ਕੱਲ੍ਹ ਨੂੰ ਮਿਲਦੇ ਆਪਾਂ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ। ਅੱਜ ਥੱਕਿਆ ਨਹੀਂ ਮੈਂ, ਕੱਲ੍ਹ ਬਹੁਤ ਆ ਗਿਆ ਸੀਗਾ। ਰਾਤੀ ਮੈਂ ਸਾਢੇ ਨੌ ਘੰਟੇ ਸੁੱਤਾ। ਤੇ ਮੇਰੇ ਉਹ ਆਹ ਜਿਹੜੀ ਵਾਚ ਹੈਗੀ ਇਹ ਕਹਿੰਦੀ ਵੀ ਗੁੱਡ ਸਲੀਪ ਗਿਆ ਵੀ, thank you. ਚਲੋ ਠੀਕ ਹੈ ਜੀ, ਆਪਾਂ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧਿਆਨ ਰੱਖਿਓ ਆਪਦਾ।